ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman Punjabi vlog ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਪ ਕਰਦਾ ਸਾਰਿਆਂ ਨੇ ਵਧੀਆ ਹੋਵੋਗੇ। ਜੇਕਰ ਤੁਸੀਂ ਸਾਰੇ ਬੜੇ ਵਧੀਆ ਤੋਂ ਵਧੀਆ ਚੜ੍ਹਦੀ ਕਲਾ ਵਿੱਚ ਬਖਸ਼ੇ ਤੁਹਾਨੂੰ ਪਰਮਾਤਮਾ। ਤੇ ਦੇਖ ਸਕਦੇ ਹੋ ਆਪਣੀ ਅੱਜ ਮੋਟਰ ਫਾਈਨਲੀ ਠੀਕ ਹੋ ਗਈ ਤੇ ਬਸ ਆਪਣੀ ਮੋਟਰ ਦੇ ਅੰਦਰ ਪੈਪ ਪਾਉਣਾ ਹੀ ਰਹਿ ਗਈ। ਵਿਹੜਾ ਵੀ ਇੱਧਰ ਖਾਲੀ ਹੋ ਗਿਆ, ਹੁਣ ਬਾਈ ਬਰੇ ਪਾ ਕੇ ਗਏ ਨੇ। ਤੇ ਆਪਣੀ ਮਿੱਤਰੋ ਆਪਣੀ ਹੁਣ ਮੋਟਰ ਫਾਈਨਲੀ ਪੈ ਚੁੱਕੀ ਹੈ ਤੇ ਬਸ ਆਪਣਾ ਆਹ ਰਹਿ ਗਿਆ ਜੀ ਕਲੰਪ ਜਿਹਾ ਜੜਨ ਵਾਲਾ ਜਿਹੜਾ ਹੁੰਦਾ ਇਹਦਾ, ਇਹ ਟੂਟੀਆਂ ਵਾਲਾ ਭਾਈ ਕਰੂਗਾ। ਉਹ ਦੇਖੋ ਮੋਟਰ ਵਿੱਚ ਪਾ ਕੇ ਬਾਗੇ ਨੇ। ਇਹ ਢੱਕ ਦੋ, ਢੱਕ ਦੋ ਇਹਨੂੰ। ਆਹ ਭਾਰੀ ਬਹੁਤ ਹੈ ਜੀ ਅੰਦਰੋਂ, ਕਿਉਂਕਿ ਡੂੰਘੀ ਬਹੁਤ ਆ ਨਾ। ਤੇ ਜੀ ਇਹ ਆਪਣਾ ਇਕੱਲਾ ਬਸ ਆਹੀ ਪਿਆ ਗਾ। ਬਾਈ ਬਰਿਆਂ ਡਿਸਕਾਊਂਟ ਦੇ ਵਿੱਚ ਵਧੀਆ ਆਪਣਾ ਪਿੰਡ ਦੇ ਐਨ ਕਰਕੇ ਉਹਨਾਂ ਨੇ ਫਾਇਦਾ ਕਰਤਾ। ਇਕੱਲਾ ਹੀ ਸਾਢੇ ਤਿੰਨ ਸੌ ਦਾ ਪਿਆ ਗਾ ਤੋ ਬਸ। ਤੇ ਆਹ ਆਇਆ ਇੱਕ ਸੈੱਲ ਜੀ ਇਹਦਾ ਚਾਰ ਸੌ ਰੁਪਏ ਵਿੱਚ ਵਧੀਆ ਆਪਣੀ ਬਾਈ ਬਰਿਆਂ ਨੇ ਮੋਟਰ ਚੱਲਦੀ ਕਰਤੀ ਤੇ ਪਿੰਡ ਦੇ ਦਾ ਹੀ ਸਹਾਰਾ ਹੁੰਦਾ ਜੀ। ਤੇ ਇੱਧਰ ਮੰਮੀ ਨੇ ਇਹਦੀ ਤਾਰ ਕੱਢ ਲਈ ਹੈ ਤੇ ਸਾਹਮਣੇ ਖੜੀ ਹੈ, ਫਿਰ ਵੀ ਟੱਪੀ ਜਾ ਰਹੀ ਹੈ। ਤੇ ਇਹਦੇ ਦਸ ਵੀਹ ਵਾਰੀ ਆਪਾਂ ਲਗਾਤਾਰ ਸਹੀ ਬੰਨਤਾ ਇਹਦੇ ਆਹ ਜੋੜਾ ਜਿਹੜਾ ਡਿੱਗਿਆ ਪਿਆ ਪੈਰਾਂ 'ਚ। ਤੇ ਤੇ ਅੱਜ ਹੁਣ ਚੱਲ ਕੇ ਆਪਾਂ ਤੁਹਾਨੂੰ ਬਾਹਰ ਦਿਖਾਉਂਦੇ ਹਾਂ ਬਾੜੀ ਆਪਣੀ। ਤੇ ਬਾੜੀ 'ਚ ਵੀ ਵਧੀਆ ਸਬਜ਼ੀਆਂ ਹੋ ਰਹੀਆਂ ਨੇ ਆਪਣੀਆਂ। ਤੇ ਅੱਜ ਤੁਹਾਨੂੰ ਹੁਣ ਆਪਾਂ ਬਾਹਰ ਬਾੜੀ ਦਿਖਾਉਂਦੇ ਹਾਂ ਮਿੱਤਰੋ। ਵਧੀਆ ਵਧੀਆ ਠੀਕ ਵਧੀਆ ਠੀਕ ਠਾਕ ਬਸ ਸਬਜ਼ੀਆਂ ਹੀ ਲੱਗਣ ਲੱਗ ਗਈਆਂ ਆਪਣੀ ਬਾੜੀ ਵਿੱਚ। ਇੱਕ ਦਿਨ ਲੱਗ ਕੇ ਜੀ ਮੈਨੂੰ ਲੱਗਦਾ ਇੱਥੇ ਗੇਟ ਵੀ ਬਣਾਉਣਾ ਪਊ, ਕਿਉਂਕਿ ਐਂ ਬਹੁਤ ਔਖਾ ਹੋ ਰਿਹਾ ਜੀ ਇਹਦੇ ਵਿੱਚ ਲੰਘਣਾ। ਤੇ ਬਹੁਤ ਵਾਰ ਮਿਹਨਤ ਕਰਨ ਤੋਂ ਬਾਅਦ ਜੀ ਆਪਣੇ ਸਾਗ ਮਸਾਂ ਹੋਇਆਗਾ, ਸਰੋਂ ਮਸਾਂ ਹੋਈ ਹੈ ਜੀ ਐਤਕੀ, ਹੁਣ ਹੋਈ ਆਪਣੇ ਸਰੋਂ, ਦੇਖ ਸਕਦੇ ਹੋ। ਬਹੁਤ ਵਾਰੀ ਮਿਹਨਤ ਕੀਤੀ ਇਹਦੇ 'ਚ, ਪਰ ਹਰ ਵਾਰੀ ਹਾਰ ਹੋ ਜਾਂਦੀ ਸੀ ਆਪਣੀ। ਤੇ ਇਸ ਵਾਰੀ ਆਪਣੀ ਸਰੋਂ ਦੇ ਵਿੱਚ ਜਿੱਤ ਹੋਈ ਹੈ। ਤੇ ਇੱਕ ਫੁੱਲ ਇੱਥੇ ਹੋ ਰਿਹਾ ਹੈਗਾ ਸਰੋਂ ਦਾ, ਤੇ ਬਾਕੀ ਇਹਦੇ ਮੈਂ ਵਿਚਾਲੇ ਗਾਜਰਾਂ ਆ ਗਈਆਂ ਜੀ। ਤੇ ਇਹਦੇ ਬਾਹਰ-ਬਾਹਰ ਸਾਰੀ ਮੈਂ ਸਰੋਂ ਲਾਤੀ ਸੀ। ਆਹ ਦੇਖੋ ਜਿਹੜੇ ਤੁਹਾਨੂੰ ਪੱਤੇ ਨਜ਼ਰ ਆ ਰਹੇ ਨੇ ਛੋਟੇ ਜਿਹੇ, ਇਹ ਸਰੋਂ ਹੈ। ਤੇ ਇੱਧਰ ਆਪਣੀਆਂ ਮਿਰਚਾਂ ਆ ਗਈਆਂ ਤੇ ਅੰਬ ਦਾ ਬੂਝਾ ਲਾਤਾ ਸੀ ਇੱਧਰ। ਤੇ ਉਹ ਕੋਕੋ ਦੀ ਸਮਾਧ ਤੇ ਵੀ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਅੰਬ ਦਾ ਬੂਝਾ ਲੱਗਿਆ ਪਿਆ ਇੱਕ। ਇੱਧਰ ਬੇਰੀ ਹੋਣ ਲੱਗੀ ਜੀ ਬਹੁਤ ਵਧੀਆ। ਤੇ ਚਲੋ ਵਧੀਆ ਇੱਥੇ ਵੀ ਬੇਰੀ ਹੋਣ ਲੱਗੀ। ਇੱਧਰ ਪਿੱਪਲ ਹੋਈ ਜਾਂਦੀ ਹੈ ਜੀ, ਇੱਕ ਪਿੱਪਲ ਹੋ ਸੀ ਇੱਧਰ ਉਰਲੇ ਚਾਹੀ ਉਹ ਸੀ, ਦੋ ਪਿੱਪਲ ਹੋਈ ਜਾਂਦੇ ਤੇ ਇੱਕ ਬੇਰੀ। ਤੇ ਇੱਧਰ ਗੋਭੀ ਦੇ ਫੁੱਲ ਆ ਜੀ, ਇਹ ਆਪਣੇ ਪੰਜ ਫੁੱਲ ਹੋਇਆ ਪੂਰੇ ਗਿਣਵੇਂ, ਚਾਰ ਆ ਸੀ ਤੇ ਦੋ ਇੱਕ ਆ ਸੀ ਜੀ। ਤੇ ਹੁਣ ਜਿਹੜੀ ਆਪਾਂ ਲਸਣ ਬੀਜੀ ਸੀ ਉਹ ਆਪਣੇ ਵਧੀਆ ਹੋ ਗਈ ਜੀ। ਆਹ ਦੇਖ ਸਕਦੇ ਹੋ ਇਹਦੇ ਵਿੱਚ ਆਪਾਂ ਆਹ ਵੀ ਸਿੱਟੀ ਪਈ ਹੈ ਸਵਾਹ ਜੀ, ਹਾਲੇ ਖੜਿਆਉਣ ਵਾਲੀ ਹੈ। ਮੰਮੀ ਕਹਿੰਦੀ ਤੂੰ ਖੜਿਆ ਦੀ ਇੱਥੇ, ਮੰਮੀ ਢੇਰੀ ਲੈ ਕੇ ਵਗ ਗਈ ਸੀ। ਤੇ ਹੁਣ ਨਾਲੇ ਇਹ ਵੀ ਖੜਾ ਦੂੰਗਾ, ਨਾਲੇ ਇਹਦੇ ਵਿੱਚ ਪਾਣੀ ਪਾਤਾ ਸੀ ਕੱਲ੍ਹ ਮੈਂ ਸ਼ਾਮ ਨੂੰ। ਜਿੱਦਾਂ ਮੈਂ ਪਾਣੀ ਪਾਇਆ ਉਦੀ ਉਦੋਂ ਦੀ ਮੋਟਰ ਖਰਾਬ ਹੋ ਰਹੀ ਹੈ ਤੇ ਅੱਜ ਠੀਕ ਹੋਈ ਹੈ ਜੀ। ਦੋ ਦਿਨ ਹੋ ਗਏ ਆਪਣੀ ਮੋਟਰ ਖਰਾਬ ਹੋਈ ਨੂੰ ਤੇ ਪਾਣੀ ਬਿਨਾਂ ਵੀ ਬਹੁਤ ਔਖਾ ਹੋ ਰਿਹਾ ਸੀਗਾ। ਤੇ ਇੱਧ- ਇੱਧਰ ਆਪਣੇ ਮੇਥੇ ਵੀ ਵਧੀਆ ਹੋ ਰਹੇ ਨੇ, ਦੇਖ ਸਕਦੇ ਹੋ ਤੁਸੀਂ ਸਾਰਿਆਂ ਨੇ। ਇੱਧਰ ਵੀ ਮੈਂ ਸਰੋਂ ਲਾਈ ਪਈ ਹੈ ਜੀ। ਬਸ ਜਿਹੜੇ ਆਹ ਨੇ ਇਹਨਾਂ ਨੂੰ ਨਾਲ ਦੇ ਨਾਲ ਪੱਟੀ ਜਾਵੇ, ਨਹੀਂ ਜੜ੍ਹਾਂ ਬਾਹਲੀਆਂ ਡੂੰਘੀਆਂ ਕਰ ਲੈਂਦੇ ਨੇ।
ਤੂੰ ਬਾਕੀ ਸਾਰਾ ਕੁਛ ਆਪਣੇ ਵਧੀਆ ਹੋਣ ਲੱਗ ਗਿਆ। ਮੇਥੇ ਮੇਥੇ ਸੀਗੇ ਜੀ, ਕੇਰਾਂ ਤਾਂ ਮੈਂ ਸਾਰੇ ਪੱਟਦੇ ਸੀ, ਜੇਕਰ ਇਹ ਵਿੱਚ ਵਿਚਾਲੇ ਹੋਈ ਜਾਂਦੇ ਸੀ, ਜੇਕਰ ਮੈਂ ਉਹਦਾ ਲਾਲਚ ਕਰ ਲੈਂਦਾ ਵੀ ਵਿੱਚ ਵਿਚਾਲੇ ਹੋਈ ਜਾਂਦੇ ਹਨਾ, ਤਾਂ ਫਿਰ ਐਵੇਂ ਐਵੇਂ ਨਹੀਂ ਹੋਣਾ ਸੀ। ਮੈਂ ਸਾਰੇ ਦੁਬਾਰੇ ਪੱਟਤੇ ਸੀ ਉਹ, ਤੇ ਹੁਣ ਇੱਥੇ ਦੁਬਾਰੇ ਸਮਾਰ ਕੇ ਲਾਤੇ ਜੀ। ਉਧਰ ਕੀੜਿਆਂ ਨੇ ਭੌਣ ਪਾ ਲਿਆ ਆਪਦਾ। ਤੁਸੀਂ ਕਮੈਂਟਾਂ ਵਿੱਚ ਦੱਸਿਓ ਕੀੜਿਆਂ ਦੀ ਜਿਹੜੀ ਇਹ ਹੁੰਦੀ ਆ ਇਹ ਖੱਡ ਜੀ, ਇਹ ਪਾਤਾਲਾਂ ਤੱਕ ਹੁੰਦੀ ਹੈ? ਮੈਂ ਸੁਣਿਆ ਹੈਗਾ ਵੀ ਜਿਹੜੇ ਇਹਨਾਂ ਦੀ ਭੌਣ ਜੀ ਹੁੰਦੀ ਹੈ, ਇਹ ਪਤਾਲਾਂ ਤੱਕ ਹੁੰਦੀ ਹੈ। ਤੇ ਇੱਧਰ ਆਪਣਾ ਪਾਲਕ ਆ ਗਿਆ ਜੀ, ਤੇ ਇੱਧਰ ਵੀ ਲਾਈ ਪਈ ਆਪਾਂ ਵਿਚਾਲੇ ਇਹਦੀ ਵੱਟ ਤੇ। ਮੈਂ ਕਿਹਾ ਚਲੋ ਕਾਹਨੂੰ ਖਾਲੀ ਛੱਡਣੀ ਹੈ, ਇਹਦਾ ਵੀ ਆਪਾਂ ਲਾ ਲਾਹਾ ਖੱਟਿਆ। ਤੇ ਇੱਥੇ ਵੀ ਆਪਾਂ ਉਹ ਲਾਤੀ ਜਿਹੜੇ ਇੱਕ ਦੋ ਹੋਣਗੇ ਆ ਮੂਲੀਆਂ ਹੀ ਆ। ਤੇ ਇੱਧਰ ਮੈਂ ਆਹ ਡੇਗੀ ਪਈ ਹੈ, ਇਹਨੂੰ ਮੈਂ ਕੱਢ ਕੇ ਕਈ ਵਾਰੀ ਪਤਲੀ ਜਗ੍ਹਾ ਹੋਵੇ, ਜਿਵੇਂ ਹੁਣ ਆਪਣਾ ਮੇਥਿਆਂ 'ਚ ਹੈ ਨਾ ਜੀ, ਖੁਰ ਖੁਰਪੀ ਨਾਲ ਗੁੱਡਣਾ ਦਾ ਬਹੁਤ ਔਖਾ ਹੋ ਜਾਂਦਾ, ਤੇ ਮੈਂ ਇਹਦੇ ਨਾਲ ਗੁੱਡ ਦਿਆ ਕਰੂੰਗਾ। ਤੇ ਇਹ ਕੰਮ ਆ ਗਈ, ਨਹੀਂ ਆਪਾਂ ਸਿੱਟਣੀ ਸੀ ਇਹ ਬਾਹਰ। ਤੇ ਇਹਦੇ ਉੱਤੇ ਵੀ ਮੈਂ ਦੇਖੋ ਕਲੀ ਕਰਤੀ ਸੀ ਮਿੱਤਰੋ, ਮਾੜੀ ਮਾੜੀ ਇਹਨਾਂ ਉੱਤੇ ਵੀ ਸਿੱਟੀ ਪਈ ਆ ਮੈਂ। ਆਹ ਤੁਹਾਨੂੰ ਚਿੱਟੀ ਜੀ ਨਜ਼ਰ ਆ ਰਹੀ ਹੋ ਇੱਧਰ। ਤੇ ਇੱਧਰ ਸਾਰੀਆਂ ਡੇਕਾਂ ਦੇ ਉੱਤੇ ਮੈਂ ਕਲੀ ਕੀਤੀ ਇਹਨਾਂ ਦੇ, ਤੇ ਹੁਣ ਵਧੀਆ ਚੜ੍ਹ ਗਈ ਇਹਨਾਂ ਦੀ ਡੇਕਾਂ ਤੇ। ਆਹ ਦੇਖੋ ਇੱਥੇ ਮੈਂ ਡਿਜ਼ਾਈਨ ਜੇ ਨਾਲ ਪਾਤੀ ਸੀ, ਤੇ ਸਾਰੀਆਂ ਆਪਾਂ ਡੇਕਾਂ ਤੇ ਕਲੀ ਕੀਤੀ ਸੀ, ਬਹੁਤ ਸੋਹਣੀ ਲੱਗ ਰਹੀ ਹੈ। ਤੇ ਸਬਜ਼ੀਆਂ ਵੀ ਆਪਣੇ ਮਾਸ਼ਾਅੱਲਾ, ਮੁਸਲਮਾਨ ਐਂ ਕਹਿੰਦੇ ਹੁੰਦੇ ਆ ਨਾ, ਮਾਸ਼ਾਅੱਲਾ ਬਹੁਤ ਅੱਛੀ ਹੋ ਰਹੀ ਹੈ ਹਮਾਰੀ। ਆਪਣੀ ਮੋਟਰ ਚੋਂ ਆਹ ਕੱਢ ਤੇ ਆਹ ਕੱਢੇਗਾ, ਤੇ ਇਹਦੀ ਜਗ੍ਹਾ ਤੇ ਬਾਈਆਂ ਨੇ ਨਵਾਂ ਪਾਤਾ। ਬਸ ਕੇਰਾਂ ਚੱਲਦੀ ਕਲਤੀ ਕਰਤੀ ਬਾਈਆਂ ਨੇ, ਤੇ ਕੇਰਾ ਡੰਗ ਲਾਤਾ ਬਾਈਆਂ ਨੇ। ਬਸ ਵਧੀਆ, ਬਾਹਲਾ ਖਰਚਾ ਵੀ ਨਹੀਂ ਹੋਇਆ, ਸਾਢੇ ਤਿੰਨ ਸੌ ਵਿੱਚ ਵਿੱਚ ਹੀ ਕਰਤਾ ਬਾਈਆਂ ਨੇ। ਤੇ ਬਸ ਚਾਰ ਸੌ ਰੁਪਇਆ ਪੂਰਾ ਲੱਗ ਗਿਆ ਜੀ। ਇੱਕ ਇੱਕ ਸੌ ਸੱਠ ਰੁਪਿਆਂ ਦਾ ਸੈੱਲ ਹੈਗਾ ਪੰਜਾਹ ਵੋਲਟ ਦਾ। ਤੇ ਬਸ ਇੱਕ ਉਹ ਬਦਲਿਆ ਜਿਹੜਾ ਉਹ ਦਿਖਾਇਆ ਤੁਹਾਨੂੰ ਭਰਿਆ ਪਿਆ ਹੈਗਾ, ਉਹ ਨਵਾਂ ਪਾਇਆਗਾ। ਤੇ ਕੀ ਬਣਾਉਂਗੀ ਸਬਜ਼ੀ ਅੱਜ?
ਅੱਜ ਮੂੰਗੀ ਮਸਰੀ ਧਰਤੀ ਪੁੱਤ।
ਆ ਲੈ, ਤੈਨੂੰ ਨਹੀਂ ਮਿਲਦੀ ਹੈ ਜੱਕੀ ਨਾ
ਕੀ ਨਹੀਂ ਮਿਲਦੀ?
ਹੈਂ, ਖੜ ਜਾ ਓਏ। ਤੇ ਮਿੱਤਰੋ ਇੱਧਰ ਆਪਣੀਆਂ ਮੱਝਾਂ ਨੂੰ ਪਤਾ ਨੀ ਕੀ ਹੋ ਰਿਹਾ ਇਹਨਾਂ ਨੂੰ,
ਪਾਣੀ ਪੌਣੀ ਪੀਣਾ ਹੋਣਾ ਬਾਹਰ ਬੰਨ੍ਹੇ, ਪਰ ਬਾਹਰ ਬੰਨ੍ਹਣ ਦੀ ਅੱਚ ਵੀ ਹੋ ਜਾਂਦੀ ਹੈ।
ਪਾਣੀ ਹੁਣ ਤਾਂ ਪਿਆ ਗੇਟ ਇਹਨਾਂ ਨੂੰ।
ਹੁਣ ਅੰਦਰ ਤੱਕ ਕਾਜ ਤਾਂ ਹੈਗਾ ਰਮਾ।
ਓਕੇ, ਅੱਜ ਪ੍ਰਭਾਤ ਫੇਰੀ ਤੇ ਗਈ ਮੰਮੀ।
ਮੂੰਗੀ ਮਸਰੀ ਮੈਂ ਲੱਗਿਆ ਬਹੁਤ ਵਧੀਆ।
ਵਧੀਆ ਲੱਗਿਆ ਹੁਣ ਸਵੇਰੇ ਸਵੇਰੇ।
ਵਧੀਆ ਲੱਗਿਆ।
ਜੇ ਰੋਜ਼ ਰੋਜ਼ ਤੁਰਨਾ ਬਹੁਤ ਵਧੀਆ ਲੱਗੂ। ਹੋਰ ਘੈਂਟ ਲੱਗੂ।
ਸ਼ੇਅਰ ਕਰਿਆ ਕਰ ਬਾਬੇ ਬਾਰੇ ਹੁਣ।
ਕੱਲੀ ਤਾਂ ਭਾਈ
ਉਹ ਬਾਲੀ ਬਾਬੇ ਬਾਰੇ ਤੇਰੇ ਵਾਸਤੇ ਹੁਣ ਸਾਰਾ ਸਾਲ ਤਾਂ ਪ੍ਰਭਾਤ ਫੇਰੀ ਨਹੀਂ ਰੱਖਣ ਲੱਗੇ।
ਕੱਲੀ ਤਾਂ ਸ਼ਹਿਰ ਕਿੱਥੋਂ ਕਰੂੰ, ਨਾਲ ਕੋਈ ਹੋਵੇ ਤਾਂ ਊਂ ਹੋਵੇ, ਤੇਰਾ ਡੈਡੀ ਹੋਵੇ ਫਿਰ ਤੁਰ ਪਈ, ਜਾਂ ਕੋਈ ਆਂਢ ਗੁਆਂਢ ਦੀ ਬੁੜੀਆਂ ਹੋਣ। ਕੱਲੀ ਨੂੰ ਸ਼ਹਿਰ ਕਿੱਥੇ ਕਰਕੇ ਆਵੇ ਬੰਦਾ?
ਹਾਂ, ਬਾਹਰਲੇ ਦੇਸ਼ਾਂ 'ਚ ਇਕੱਲੀ ਸ਼ੇਅਰ ਕਰਦੀਆਂ ਐਕਟਰ ਨਹੀਂ ਆਈਆਂ ਗੋਰੀਆਂ ਆਈਆਂ।
ਕਾਂਟੇ ਕੂੜਾ ਪੱਟ ਕੇ ਲੈ ਜਾਂਦੀ ਹੋਵੇ, ਚੋਰ ਪਤਾ ਕਿੰਨੇ ਹੁੰਦੇ।
ਹੋਰ ਕਾਂਟੇ ਉਹ ਮੰਮੀ ਇੰਨਾ ਮੰਮੀ ਬਾਹਲਾ ਭਾਰੀ ਤਾਂ ਨਹੀਂ ਹੈਗਾ, ਕਾਂਟੇ ਵਾਲੇ ਭਾਰੀ ਤਾਂ ਨਹੀਂ।
ਹੋਰ ਜੱਪੇ ਵਾਲੇ ਪਹਿਲਾਂ ਵਾਲਾ ਜ਼ਮਾਨਾ ਨਹੀਂ ਹੈਗਾ, ਬੁੜੀ ਤਾਂ ਇੱਥੋਂ ਤੱਕ ਨਹੀਂ ਜਾ ਸਕਦੀ ਨਾ ਬੰਦਾ।
ਇੱਕ ਤਾਂ ਸਿਆਉਣਾ ਬਾਹਲਾ ਮੰਮੀ ਕੋਲੇ ਜੀ, ਸੱਚੀ ਗੱਲ ਹੈ, ਸਿਆਉਣਾ ਬਹੁਤ ਹੈ ਮੇਰੀ ਮੰਮੀ ਕੋਲੇ। ਪਤਾ ਨਹੀਂ ਪਤਾ ਨਹੀਂ ਇੰਨਾ।
ਨਹੀਂ ਬਥੇਰਾ ਹੈ, ਹੁਣ ਸ਼ੋਅ ਆਫ ਥੋੜੋ ਕਰਨਾ।
ਹਾਂ ਵੀ ਹੈ,
ਦਿਖਾ ਇੱਥੇ ਪਾਪਾ ਘਰੇ ਲਮਕਾ ਕੇ ਕੰਨ ਪਟਵਾਉਣੇ ਨਾਲੇ। ਬਾਕੀ ਮੇਰਾ ਤਾਂ ਬਈ ਅੰਮ੍ਰਿਤ ਛਕਿਆ ਹੋਇਆ, ਮੈਂ ਤਾਂ ਕੁਛ ਨਹੀਂ ਪਾਉਂਦੀ, ਆਪਦੀ ਨੂੰਹ ਨੂੰ ਪਾਉਂਗੀ ਜਿਹੜਾ ਕੁਛ ਵੀ ਹੈਗਾ, ਘੱਟ ਪਾਵਾਂ ਵੱਧ ਪਾਵਾਂ, ਜਿਹੋ ਜਿਹੀ ਕਿਰਪਾ ਪ੍ਰਮਾਤਮਾ ਕਰੂਗਾ। ਬਥੇਰੇ ਕਮਾ ਲਾਂਗੇ ਚੈਨਲ ਤੋਂ ਵੀ।
ਬਹੁਤ ਵੱਡੇ ਸ਼ੌਂਕ ਆ ਮੇਰੀ ਮਾਂ ਦੇ, ਬਹੁਤ ਵੱਡੇ। ਹੁਣ ਇੱਥੋਂ ਦੀ ਦੇਖੂਗੀ
ਪਹਿਲਾਂ ਤਾਂ ਘਰ ਪਾਵਾਂਗੇ ਘਰ।
ਘਰ। ਪਹਿਲਾਂ ਮੰਮੀ ਨੇ ਪਾਉਣਾ ਜੀ ਘਰ, ਤੇ ਇਹ ਖੁਆਇਸ਼ ਤੁਸੀਂ ਪੂਰੀ ਕਰ ਸਕਦੇ ਹੋ ਜੇਕਰ ਤੁਸੀਂ ਆਪਣੀ ਵਧੀਆ ਸਪੋਰਟ ਕਰੋਗੇ ਸਾਰੇ ਜਾਣੇ। ਤੇ ਤੁਹਾਨੂੰ ਆਹੀ ਕਹਿਣੇ ਆ, ਹਲੇ ਵੀ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ, ਜੇਕਰ ਤੁਸੀਂ ਆਪਣੇ ਚੈਨਲ ਨੂੰ ਹਲੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੀ ਤੇ ਹੁਣੀ ਨੀਚੇ ਤੁਹਾਨੂੰ ਇੱਕ ਐਸ ਵਾਲਾ ਲਾਲ ਜਿਹੇ ਰੰਗ 'ਚ ਦਿਖ ਰਿਹਾ, ਉਹਨੂੰ ਪ੍ਰੈਸ ਕਰੋ ਤੇ ਤੁਹਾਡਾ ਸਬਸਕ੍ਰਾਈਬ ਡਨ ਹੋ ਜਾਏਗਾ ਤੇ ਤੁਸੀਂ ਸਾਡੇ ਪਾਰਟਨਰਸ਼ਿਪ ਬਣ ਜਾਓਗੇ, ਤੁਸੀਂ ਆਪਣੇ ਮੈਂਬਰ ਬਣ ਜਾਓਗੇ। ਤੇ ਇੱਧਰ ਇਹਨਾਂ ਨੂੰ ਅੱਚ ਵੀ ਲੱਗ ਰਹੀ, ਇਹਨਾਂ ਨੂੰ ਬੰਨ੍ਹਦੀ ਆਪਾਂ ਬਾਹਰ ਮੱਝਾਂ ਨੂੰ ਹਨਾ। ਤੇ ਬਾਹਰ ਤੁਹਾਨੂੰ ਆਪਾਂ ਬਾੜੀ ਵੀ ਦਿਖਾਤੀ, ਬਹੁਤ ਵਧੀਆ ਸਬਜ਼ੀਆਂ ਹੋ ਰਹੀਆਂ। ਤੇ ਇੱਧਰ ਨੁਕਸਾਨ ਵੀ ਆਪਾਂ ਝੱਲਿਆ, ਤੁਹਾਨੂੰ ਇਹ ਵੀ ਦਿਖਾਇਆ ਨਾਲ। ਤੇ ਹਾਲੇ ਮੈਨੂੰ ਲੱਗਦਾ ਕੱਲ੍ਹ ਆਪਾਂ ਟੈਂਕੀ ਭਰੀ ਸੀ ਜਿਹੜੀ ਆਪਾਂ ਬਲੌਗ ਪਾਇਆ ਸੀ, ਤੁਹਾਨੂੰ ਦਿਖਾਇਆ ਹੈਗਾ, ਦੇਖਿਆ ਹੋਊਗਾ ਤੁਸੀਂ ਸਾਰਿਆਂ ਨੇ। ਤੇ ਬਸ ਉਦੋਂ ਹੀ ਟੈਂਕੀ ਭਰੀ ਹੋਈ ਆ, ਉਹੀ ਪਾਣੀ ਨਾਲ ਆਪਣੀ ਹਲੇ ਪਾਣੀ 'ਚ।
ਸਾਡਾ ਮਿਸਤਰੀ ਵੀ ਦੇਖਦਾ ਹੈ ਤਾਂ ਮੈਂ ਤਾਂ ਸਮਾਰ ਕੇ ਆਈ ਹਾਂ।
ਹੋਰ ਤਾਂ ਇਹ ਸਾਡੇ ਮਿਸਤਰੀ ਨੇ ਵੀਡੀਓ ਦੇਖ ਲਈ ਜੀ, ਉਹ ਕਹਿੰਦਾ ਹਾਲੇ ਦੋ ਦਿਨ ਕਰਦਾ ਨਹੀਂ ਸੱਚੀ। ਆ ਭਾਈ ਆ, ਇਹ ਕਹਿੰਦਾ ਮਿਸਤਰੀ ਕਹਿੰਦਾ ਸਾਡਾ ਵੀ ਜਿਹੜਾ ਉਹਨਾਂ ਦਾ ਵੱਡਾ ਹੈਗਾ, ਉਹ ਕਹਿੰਦਾ ਉਹਨਾਂ ਨੇ ਵੀਡੀਓ ਪਾਤੀ, ਕਹਿੰਦਾ ਟੈਂਕੀ ਉਹਨਾਂ ਨੇ ਭਰ ਲਈ, ਕਹਿੰਦਾ ਹਲੇ ਜਾਏ ਹੁਣ ਅੱਜ ਦਾ ਨਾ। ਹਨਾ ਵੀ ਸਾਡੇ ਪਿੰਡ ਦੇ ਮਿਸਤਰੀ ਹੈਗੇ ਤਾਂ ਖਰਾਬ ਆ, ਪਰ ਬਾਹਲੇ ਆਪਣਾ ਖਰਚਾ ਨਹੀਂ ਕਰਾਇਆ ਫੇਰ ਵੀ ਬਾਈ ਨੇ। ਤੇ ਧੰਨਵਾਦ ਬਾਈ ਤੁਹਾਡਾ ਜੇਕਰ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ। ਤੇ ਜੀ ਮਿੱਤਰੋ ਜੋਤ ਲਾਇਓ ਜੀ,
ਅਰਮਾਨ ਨੂੰ ਜੋਤ ਲਾ ਕੇ ਆਉਣੀ, ਤੁਸੀਂ ਚੱਲਣਾ ਨੀ ਮੱਥਾ ਟੇਕਣ
ਤੇ ਤੁਹਾਨੂੰ ਵੀ ਆਪਾਂ ਇੱਕ ਪਰ ਇੱਕ ਦਿਨ ਪ੍ਰਭਾਤ ਫੇਰੀ ਦਾ ਫੁੱਲ ਬਲੌਗ ਬਣਾ ਕੇ ਦਿਖਾਵਾਂਗੇ ਜਦੇ ਆਪਣਾ ਲੰਗਰ ਲੱਗੂਗਾ ਜੀ ਤੀਹ ਤਰੀਕ ਨੂੰ, ਤੇ ਉਹਦੇ ਆਪਾਂ ਤੁਹਾਨੂੰ ਦਿਖਾਵਾਂਗੇ ਆਪਣਾ ਬਲੌਗ।
ਜਿੱਦੇ ਆਪਾਂ ਛਕਾਇਆ ਲੰਗਰ।
ਤੇ ਆਪਾਂ ਲਾਵਾਂਗੇ ਫਰੂਟਾਂ ਦਾ ਬਲੌਗ ਜੀ।
ਹੂੰ।
ਤੇ ਜੀ ਆਪਾਂ ਲਾਵਾਂਗੇ ਫਰੂਟਾਂ ਦਾ। ਥੋੜ੍ਹੇ ਅਸੀਂ ਲਾਉਂਦੇ ਓਏ।